ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਇਹ ਸ਼ਰਤ ਦੀ ਗੱਲ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੋਵੇ ਇਹ ਇੱਕ ਸਮੇ ਦਾ ਜ਼ਿਕਰ ਹੈ حضرت ਜਨਾਬ حضرت ਮੀਰਾ ਮੁਹੈউদ্দিন شاہ ਜਿਲਾਨੀ ਹਜ਼ੂਰ ਦੇ ਕੋਲ حضرت ਖਾਜਾ ਮੀਨੂਦੀਨ ਚਿਸ਼ਤੀ ਰਹਿਮਤੁલ્લાਹਲੇ ਖਾਜਾ ਗਰੀਬ ਨਵਾਜ਼ ਗਏ ਨੇ ਖਵਾਜਾ ਗਰੀਬ ਨਵਾਜ਼ ਜਦੋਂ ਪਹੁੰਚੇ ਨੇ ਹਜ਼ੂਰ ਨੇ ਉਹਨਾਂ ਦੀ ਖਿਦਮਤ ਜੋ ਵੀ ਕਰਨੀ ਸੀ ਸੇਵਾਦਾਰਾਂ ਨੇ ਸਭ ਕੀਤੀ ਤੇ ਹਜ਼ੂਰ ਪੁੱਛਦੇ ਨੇ ਖਵਾਜਾ ਸਾਹਿਬ ਨੂੰ ਕਹਿੰਦੇ ਨੇ ਖਵਾਜਾ ਸਾਹਿਬ ਕੋਈ ਤੁਹਾਡੇ ਮਨ ਦੇ ਵਿੱਚ ਕੋਈ ਐਸੀ ਇੱਛਾ ਹੋਵੇ ਆਪਣੀ ਮੁਬਾਰਕ ਜ਼ੁਬਾਨ ਤੋਂ ਫਰਮਾਨ ਕੀਤਾ ਜਾਏ ਉਸ ਫਰਮਾਨ ਦੇ ਮੁਤਾਬਕ ਉਹ ਚੀਜ਼ ਤੁਹਾਡੀ ਖਿਦਮਤ ਵਿੱਚ ਹਾਜ਼ਰ ਕੀਤੀ ਜਾਵੇ ਤੇ ਅਕੇ ਖਵਾਜਾ ਸਾਹਿਬ ਕੀ ਕਹਿੰਦੇ ਨੇ ਬਾਕੀ ਸਭ ਕੁਝ ਠੀਕ ਹੈ ਪੀ ਅਜ ਦਿਲ ਕਰਦਾ ਕਵਾਲੀ ਸੁਣੀਏ ਐਸੇ ਕਰਕੇ ਫਕੀਰ ਲੋਕ ਕਵਾਲੀ ਸੁਣਦੇ ਨੇ ਕਹਿੰਦੇ ਨੇ ਦਿਲ ਕਰਦਾ ਵੀ ਕਵਾਲੀ ਸੁਣੀਏ ਤੇ ਆਪਣੇ ਖਾਦਮ ਨੂੰ ਭੇਜਿਆ ਗਿਆ ਅਰਬੀ ਵਾਲੀ ਸਰਕਾਰ ਨੇ ਜਾਓ ਕਵਾਲ ਨੂੰ ਬੁਲਾ ਕੇ ਲਿਓ ਜਦੋਂ ਕਵਾਲ ਦੇ ਘਰ ਸੇਵਾਦਾਰ ਗਿਆ ਅੱਗੇ ਕਵਾਲ ਦੇ ਘਰ ਦੇ ਕੀ ਕਹਿੰਦੇ ਨੇ ਜੀ ਇਹ ਸੇਵਾ ਨਹੀਂ ਹੋ ਸਕਦੀ ਕਿਉਂਕਿ ਉਹ ਕੁਝ ਦਿਨ ਪਹਿਲਾਂ ਉਹ ਜਿਹੜਾ ਕਬਾਲ ਸੀ ਉਹ ਗੁਜ਼ਰ ਚੁੱਕਾ ਹੈ ਉਹ ਮਰ ਚੁੱਕਾ ਹੈ ਇਸ ਕਰਕੇ ਇਹ ਹੁਣ ਕਾ ਕੋਈ ਇਹ ਸੇਵਾ ਨਹੀਂ ਕਰ ਸਕਦਾ ਤੇ ਸੇਵਾ ਨਹੀਂ ਹੋ ਸਕਦੀ ਇਹ ਜਿਹੜਾ ਖਾਦਮ ਹੈ ਇਹ ਵਾਪਸ ਜਾ ਕੇ 11ਵੀਂ ਵਾਲੀ ਸਰਕਾਰ ਨੂੰ ਕਹਿੰਦਾ ਯਾ ਸਰਕਾਰ ਉਹ ਕਬਾਲ ਤੇ ਗੁਜ਼ਰ ਚੁੱਕਾ ਹੈ ਉਹ ਤੇ ਮਰ ਗਿਆ ਤੇ ਜਦੋਂ یوں ਕਿਹਾ ਖਵਾਜਾ ਸਾਹਿਬ ਕਹਿੰਦੇ ਨੇ ਵੀ ਜਦੋਂ ਮਰ ਗਿਆ ਜਦੋਂ ਗੁਜ਼ਰ ਚੁੱਕਾ ਫਿਰ ਕੀ ਹੋ ਸਕਦਾ ਹੈ ਪਰ ਦਿਲ ਕਰਦਾ ਸੀ ਕਿ ਕਵਾਲੀ ਸੁਣੀ ਪੀਰਾਂ ਦੇ ਪੀਰ ਦਸਤਗਿਰ حضرت ਜਨਾਬ ਗੌਸ਼ਪਾ 11ਵੀਂ ਵਾਲੀ ਸਰਕਾਰ ਮੌਜ ਵਿੱਚ ਆਏ ਨੇ ਮੌਜ ਵਿੱਚ ਆ ਕੇ ਕਹਿੰਦੇ ਨੇ ਹਾਜ਼ਾ ਸਾਹਿਬ ਇਹ ਕਿਵੇਂ ਹੋ ਸਕਦਾ ਹੈ ਕਿ ਤੁਸੀਂ ਕਿਹਾ ਹੋਵੇ ਤੁਹਾਨੂੰ ਕਵਾਲੀ ਨਾ ਸੁਣਾਈ ਜਾਏ ਇਹ 11ਵੀਂ ਵਾਲੀ ਸਰਕਾਰ ਦਾ ਦਰਬਾਰ ਹੈ ਇੱਥੇ ਇਦਾਂ ਨਹੀਂ ਹੋ ਸਕਦਾ ਕਿ ਜੋ ਤੁਸੀਂ ਕਿਹਾ ਉਹ ਤੁਹਾਨੂੰ ਨਾ ਸੁਨਾਇਆ ਜਾਏ ਤੇ ਤੁਹਾਨੂੰ ਕਵਾਲੀ ਸੁਣਾਈ ਜਾਏਗੀ ਬਲਕੇ ਇਸੇ ਹੀ ਕਮਾਲ ਦੀ ਕਮਾਲੀ ਸੁਣਾਈ ਜਾਏਗੀ ਜਿਹੜਾ ਕੁਛ ਦਿਨ ਪਹਿਲਾਂ ਗੁਜ਼ਰ ਗਿਆ ਤੇ ਇਹ ਗੱਲ ਇਸ ਕਰਕੇ ਕਹੀ ਗਈ ਹੈ ਜਿਹੜਾ ਕੰਮ ਕਿਤੇ ਵੀ ਨਹੀਂ ਬਣਦਾ ਬੂਹੇ ਗੌਸ ਦੇ ਕੰਮ ਉਹ ਸਭ ਹੁੰਦਾ ਹੈ ਗੱਲ ਸੌ ਸਿਰੇ ਦੀ ਕਹਿ ਦੇਵਾਂ ਜਿੱਧਰ ਗੌਸ ਹੋਵੇ ਉਧਰ ਰੱਬ ਹੁੰਦਾ ਹੈ ਕਹਿੰਦੇ ਨੇ ਇਸੇ ਹੀ ਕਮਾਲ ਦੀ ਕਮਾਲੀ ਸੁਣਾਈ ਜਾਏਗੀ ਆਪਣੇ ਖਾਦਮ ਨੂੰ ਕਹਿੰਦੇ ਨੇ ਜਾ ਜਾ ਕੇ ਪਤਾ ਕਰ ਕਿੱਥੇ ਉਹਦੀ ਕਬਰ ਹੈ ਉਹਨੂੰ ਕਿੱਥੇ ਦਫ਼ਨ ਕੀਤਾ ਹੈ ਉੱਥੇ ਖੜਾ ਹੋ ਕੇ ਕਹਿਣਾ ਇਕਬਾਲ ਤੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਫਰਮਾਇਆ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਉਥੇ ਖਾਜਾ ਸਾਹਿਬ ਆਏ ਹੋਏ ਨੇ ਇਹ ਖਾਦਮ ਗਿਆ ਜਿੱਥੇ ਕਬਰ ਸੀ ਮੈਂ ਉਥੇ ਖੜ ਕੇ ਕੀ ਕਹਿੰਦਾ ਐਕਬਾਲ ਮੈਨੂੰ ਨਹੀਂ ਪਤਾ ਵੀ ਤੂੰ ਸੁਣਦਾ ਕਿ ਨਹੀਂ ਸੁਣਦਾ ਪਰ ਮੈਂ ਸਰਕਾਰ ਦਾ ਹੁਕਮ ਵਜਾਣ ਵਾਸਤੇ ਆਇਆ ਜਿਵੇਂ ਮੈਨੂੰ ਹੁਕਮ ਹੋਇਆ ਮੈਂ ਉਵੇਂ ਕਹਿ ਰਿਹਾ ਇਕਬਾਲ 11ਵੀਂ ਵਾਲੀ ਸਰਕਾਰ ਨੇ ਤੈਨੂੰ ਯਾਦ ਕੀਤਾ ਉਹਨਾਂ ਤੇਰੀ ਕਬਾਲੀ ਸੁਣਨੀ ਹੈ ਤੇ ਖਵਾਜਾ ਸਾਹਿਬ ਆਏ ਹੋਏ ਨੇ ਜਦੋਂ ਇਹੋ ਕਿਹਾ ਵੀ ਕਬਰ ਖੁੱਲ ਗਈ ਜਦੋਂ ਕਬਰ ਖੁੱਲੀ ਤੇ ਇਕਬਾਲ ਉੱਠ ਕੇ ਬੈਠ ਗਿਆ ਇਹ ਸਜਦਾ ਕਰਦਾ ਹੈ ਹਜ਼ੂਰ ਦੇ ਗੁਲਾਮ ਨੂੰ ਹਜ਼ੂਰ ਦੇ ਸੇਵਕ ਨੂੰ ਹਜ਼ੂਰ ਦੇ ਖਾਦਮ ਨੂੰ ਇਹ ਸਜਦਾ ਕਰਦਾ ਨਾਲੇ ਕਹਿੰਦਾ ਮੇਰੇ ਕਿੱਡੇ ਭਾਗ ਚੰਗੇ ਨੇ ਮੈਨੂੰ ਕਬਰ ਵਿੱਚ ਪਏ ਨੂੰ ਵੀ ਸਰਕਾਰ ਨੇ ਯਾਦ ਕੀਤਾ ਜੈਕਾਰਾ ਗਯ ਆਰਮੀ ਵਾਲੇ ਪੀਰਾਂ ਦਾ ਬਹੁਤ ਸਾੱਚੇ ਦਰਬਾਰ ਕੀ ਹੈ ਤੇ ਕਹਿੰਦਾ ਵੀ ਜੇ ਕਵਾਲੀ ਸੁਣਾਣੀ ਹੋਵੇ ਸਾਥੀ ਵੀ ਚਾਹੀਦੇ ਨੇ ਸਾਜ਼ ਵੀ ਚਾਹੀਦੇ ਨੇ ਇਹ ਖਾਦਮ ਕਹਿੰਦਾ ਵੀ ਇਹ ਤੇ ਤੂੰ ਜਾਣੇ ਵੀ ਕਵਾਲੀ ਕਿਵੇਂ ਸੁਣਾਣੀ ਹੈ ਇਹ ਕਫਨ ਚ ਲਪੇਟਿਆ ਹੋਇਆ ਜਦੋਂ ਆਪਣੇ ਘਰ ਨੂੰ ਤੁਰਿਆ ਜਾ ਰਿਹਾ ਜਿਹੜਿਆਂ ਲੋਕਾਂ ਨੇ ਦੇਖਿਆ ਸੀ ਵੀ ਇਹਨੂੰ 5-6 ਦਿਨ ਪਹਿਲਾਂ ਦਫ਼ਨ ਕੀਤਾ ਹੋਇਆ ਹੈ ਇਹਤੇ ਭੂਤ ਆ ਗਿਆ ਸਾਰੇ ਲੋਕ ਭੱਜੇ ਜਾਂਦੇ ਨੇ ਜਦੋਂ ਆਪਣੇ ਘਰ ਵਿੱਚ ਵੜਿਆ ਘਰ ਦੇ ਵੀ ਭੱਜੇ ਫਿਰਦੇ ਨੇ ਐਦਾਂ ਹੀ ਹੁੰਦੀ ਐ ਤੇ ਤਦੋਂ ਕਿਹਾ ਗੁਰਬਾਣੀ ਦਾ ਫਰਮਾਨ ਹੈ ਘਰ ਕੀ ਨਾਰ ਬਹੁਤ ਹਿਤ ਜਾਂਸ ਰਹਤ ਸਦਾ ਸੰਗ ਲਾਗੀ ਜਬ ਹੀ ਹੰਸ ਤਜੀਏ ਕਾਇਆ ਪ੍ਰੇ ਤੁਪਰੇਤ ਕਰ ਬਾਗੀ ਆਖਰਕਾਰ ਘਰ ਦੇ ਡਰਦੇ ਨੇ ਇਕ ਬਾਲਕੀ ਕਹਿੰਦਾ ਓਏ ਮੈਂ ਭੂਤ ਨਹੀਂ ਭੂਤ ਦਾ ਵजूद ਨਹੀਂ ਹੁੰਦਾ ਮੇਰਾ ਸ਼ਰੀਰ ਹੈ ਮੇਰਾ ਉਸੇ ਤਰ੍ਹਾਂ ਸ਼ਰੀਰ ਹੈ ਮੈਨੂੰ 11ਵੀਂ ਵਾਲੀ ਸਰਕਾਰ ਨੇ ਯਾਦ ਕੀਤਾ ਹੈ ਮੈਂ ਕਬਾਲੀ ਸੁਣਾਣੀ ਐ ਲਿਆਓ ਮੇਰੇ ਵਸਤਰ ਦਿਓ ਸਾਜ਼ ਦਿਓ ਸਾਥੀਆਂ ਨੂੰ ਬੁਲਾਓ ਵੀ ਮਰੇ ਹੋਏ ਕਬਾਲ ਨੇ ਹਜ਼ੂਰ ਦੇ ਦਰਤੇ ਕਬਾਲੀ ਗਾਈ ਐ ਐਦੂ ਪਰੇ ਕਿਹੜੀ ਗੱਲ ਆ ਜਿਹੜੀ ਨਹੀਂ ਹੋ ਸਕਦੀ ਤਦੋਂ ਕਿ ਐ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਜਿਹੜਾ ਕੰਮ ਕਿਤੇ ਵੀ ਨਹੀਂ ਵਣਦਾ ਉਹੇ ਗੋਸ ਤੇ ਕੰਮ ਹੋ ਸਭ ਹੁੰਦਾ ਉਹੇ ਗੋਸ ਤੇ ਕੰਮ ਹੋ ਸਭ ਹੁੰਦਾ ਤੂੰ ਹੈ ਗੋਸ ਤੇ ਕਮਿਓ ਸਭ ਦਾ ਕਲ 100 ਸਿੜੇ ਦੀ ਕਹ ਦੇਵਾ ਕਲ 100 ਸਿੜੇ ਉਹ ਸਿੱਧਾ ਕੁੱਤਬ ਬਣਾਇਆ ਐਸੇ ਕਰਕੇ ਕਿਹਾ ਜਾਂਦਾ ਓ ਮੇਰਾ ਪੀਰ ਕਰਮ ਦੀ ਭਰੇ ਝੋੜੀਆਂ ਮੇਰਾ ਪੀਰ ਕਰਮ ਦੀ ਭਰੇ ਝੋੜੀਆਂ ਜੇ ਕੋਈ ਝੋੜੀ ਨਾ ਫੈਲਾਵੇ ਤੇ ਮੈਂ ਕੀ ਕਰਾਂ ਵੇਖੋ ਝੋਲੀ ਨਾ ਫੈਲਾ ਦੇ ਤੈਨਹੀਂ ਜਿਦਰਾ ਵੇਖੋ ਝੋਲੀ ਨਾ ਫੈਲਾ ਦੇ ਤੈਨਹੀਂ ਜਿਦਰਾ ਉਹ ਤਾਂ ਚੋਰਾ ਨੂੰ ਕਤਬ ਬਣਾਵੇ ਹੁਣ ਵੀ ਉਹ ਤਾਂ ਚੋਰਾ ਨੂੰ ਕਤਬ ਬਣਾਵੇ ਹੁਣ ਵੀ ਉਹ ਤਾਂ ਚੋਰਾ ਨੂੰ ਕਤਬ ਬਣਾਵੇ ਹੁਣ ਵੀ ਝੋੜ ਚੋਰੀ ਨਾ ਲਾਵੇ ਤਾਂ ਮੈਂ ਕੀ ਕਰਾਂ ਤਰਸ ਕਤਬ ਬਣਾ ਤਰਸ ਕਤਬ ਬਣਾ ਆਪਣਾ ਵਾਤਾ ਜਾਣ ਕਿਵੇਂ ਜਾਣ ਕੇ ਉਹ ਪੁੱਛੇਗਾ ਪੁੱਛੇਗਾ ਜ਼ਰੂਰ ਤੇ ਛੇ ਕਰਕੇ ਕੀ ਹੈ ਵੀ ਘਬਰਾਣੇ ਦਾ ਕੀ ਹੈ ਕਾ ਕਿੰਤ ਸੁਬਹੋ ਸੁਬਹੋ ਸ਼ਾਂ ਉਹ ਘਬਰਾਣੇ ਦਾ ਕੀ ਹੈ ਕਾ ਕਿੰਤ ਸੁਬਹੋ ਸੁਬਹੋ ਸ਼ਾਂ ਮੁਸ਼ਕਲਾਂ ਸਾ ਹੋ ਜਾਏਗੀ ਲੈ ਲੇਗਾ ਸਪੀਆ ਕਾ ਨਾਮ ਜੀਣਾ ਵੀ ਜੀਣਾ ਕੀ ਜੀਣਾ ਵੀ ਜੀਣਾ ਜੀ ਜੀਣਾ ਜੀ ਉਹ ਹਾ ਜੀਣਾ ਵੀ ਜੀਣਾ ਕੀ ਜੀ ਜਦੋਂ ਵੀ ਕੋਈ ਜ਼ਿੰਦਗੀ ਦੇ ਵਿੱਚ ਮੁਸ਼ਕਲ ਆ ਜਾਵੇ ਉੱਥੇ ਘਬਰਾਣ ਨਾਲੋਂ ਕੀ ਕਰਨਾ 11ਵੀਂ ਵਾਲੀ ਸਰਕਾਰ ਨੂੰ ਜਪਣਾ ਸ਼ੁਰੂ ਕਰਨਾ ਹੈ ਤਦੋਂ ਕੀ ਹੈ ਘਬਰਾਣੇ ਕਾ ਕਿਆ ਹੈ ਕਾ ਤਿਸਕਵਾ ਸੁਹੋਸ਼ਾ ਘਬਰਾਣੇ ਕਾ ਕਿਆ ਹੈ ਕਾ ਤਿਸਕਵਾ ਸੁਹੋਸ਼ਾ ਮੁਸ਼ਕਲ ਆਸਾ ਹੋ ਜਾਏ ਕੀ ਲੈ ਲੇਗਾ ਉਸ ਪਿਆ ਕਾ ਨਾ ਜਾਨ ਜੀ ਲਾਂ ਜੀ ਲਾਂ से मायरूरी ने हजरत को दरिया के किनारे पे पुकारा पहुंचा था वहां भातमा जहरा का दुलारा पहुंचा था वहां भातमा का दुलारा दरिया पे खड़े होके मारा हक का नारा खड़े होके एक पल में ਮੀ ਵਾ ਦੁੱਬਾ ਮੇਰਾ ਤਾਰ ਹੱਕੀ ਲਾਨੀ ਜੀ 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 ਮਜਗ ਜਹਾਨ ਮੈਂ ਸਾਰਾ ਟੋਲ ਥਕੀ ਦਾਤਾ ਹੋਰ ਨਹੀਂ شاہੀ ਜੀ ਲਾਨ ਜਿਹਾ ਕਿਉਂਕਿ ਖਤਾਬਾਰ ਗੁਲਾਮ ਨੂੰ ਗਲ ਲਾਵੇ ਦੱਸੋ ਕੌਣ ਹੈ ਉਸ ਮਿਹਰਬਾਨ ਜੀਆ ਚਿੱਟਾ ਮਾਰ ਕੇ ਕੱਢਿਆ ਸਿੱਖਬਣੀ ਚੋਂ ਰੁੜਿਆ ਜਾਮ ਦਾ ਸ਼ੇਖ ਸੁਨਾਨ ਜੀ ਹੇ ਮੇਰਾ ਪੀਰ ਬੇ ਮਿਸਲਾ ਹੈ ਦੱਲਾ ਮੇਰਾ ਪੀਰ ਬੇ ਮਿਸਲਾ ਹੈ ਦੱਲਾ ਦੂਜਾ ਹੋਰ ਨਾ ਯੁਸਫੀ ਸ਼ਾਨ ਤੇ ਆ ਜੀ ਆਦੀ ਜੀ ਆਦੀ ਸ਼ਿਕਾ ਦਾ ਦਰਬਾਰ ਹੈ ਸ਼ਿਕਾ ਦਾ ਦਰਬਾਰ ਹੈ ਸੰਜਰੀ ਸਰਕਾਰ ਹੈ ਸੰਜਰੀ ਸਰਕਾਰ ਹੈ ਇਹ ਅਸਾ ਖੀਰ ਸਰਕਾਰ ਹੈ ਸਕੀਰ ਸਰਕਾਰ ਹੈ ਜੋ ਵੀ ਨੂੰ ਕੋ ਦਿਲ ਸੇ ਮਾਨੇ ਉਸ ਕਾ ਬੇਰਾ ਪਰ ਹੈ ਉਸ ਕਾ ਬੇਰਾ ਪਰ ਹੈ